ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਹਾਂਜੀ। ਤੂਰ ਸਾਹਿਬ, ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਸਰ ਤੇ ਕੀ ਮਾਣਯੋਗ ਜੱਜ ਸਾਹਿਬ ਨੇ ਕੀ ਫੈਸਲਾ ਦਿੱਤਾ?
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜਾਰੀ ਹੈ ਜੀ।
ਸਰ, ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ।
ਸਰ, ਜਿਹੜੀ ਇੰਡੀਅਨ ਬੇਕਰੀ ਸੀ ਉੱਥੇ ਹੀ ਇਹ ਬਣਦਾ ਸੀਗਾ cake?
ਹਾਂਜੀ।
ਪਟਿਆਲਾ ਦਾ ਬਹੁਚਰਚਿਤ ਮਾਮਲਾ cake ਮਾਮਲਾ, ਜਿਸ cake ਨੂੰ ਖਾ ਕੇ ਇੱਕ ਮਾਸੂਮ ਬੱਚੀ ਦੀ ਜਾਨ ਚਲੀ ਗਈ। cake ਬਣਾਉਣ ਵਾਲੀ ਬੇਕਰੀ ਦੇ ਮਾਲਕ ਨੂੰ ਪੁਲਿਸ ਹਜੇ ਵੀ ਲੱਭ ਰਹੀ ਹੈ, ਪਰ ਉਸਦੇ ਕਰਿੰਦੇ ਜਿਹੜੇ ਆ ਉਹ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ। ਜਿਹੜੇ ਉੱਥੇ ਕੰਮ ਕਰਦੇ ਨੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਮਾਣਯੋਗ ਅਦਾਲਤ ਨੇ ਉਹਨਾਂ ਦਾ 2 ਦਿਨ ਦਾ ਰਿਮਾਂਡ ਜਿਹੜਾ ਆ ਉਹ ਪੁਲਿਸ ਨੂੰ ਦੇ ਦਿੱਤਾ ਹੈ। ਜਦਕਿ ਬੇਕਰੀ ਦੇ ਮਾਲਕ ਨੂੰ ਫੜਨ ਦੇ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਚੀ ਦੇ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਬੇਕਰੀ ਤੋਂ ਆਨਲਾਈਨ ਆਰਡਰ cake ਕਰਦੇ ਨੇ, ਉਸ ਤੋਂ ਬਾਅਦ cake ਕੱਟ ਕੇ ਖਾਇਆ ਜਾਂਦਾ ਹੈ ਤੇ ਫਿਰ ਪੂਰੇ ਪਰਿਵਾਰ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਹੌਲੀ ਹੌਲੀ ਤਬੀਅਤ ਖਰਾਬ ਹੁੰਦੀ ਜਾਂਦੀ ਹੈ, ਹਸਪੀਟਲ ਦੇ ਵਿੱਚ ਬੱਚੀ ਨੂੰ ਦਾਖਲ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਇਹ ਮਾਮਲਾ ਹਰ ਪਾਸੇ ਚਰਚਾ ਦੇ ਵਿੱਚ ਆ ਜਾਂਦਾ ਹੈ, ਸੁਰਖੀਆਂ ਦੇ ਵਿੱਚ ਆ ਜਾਂਦਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਆਰੋਪੀਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ ਅਤੇ ਉਹਨਾਂ ਦੀ ਬੱਚੀ ਨੂੰ ਇਨਸਾਫ ਮਿਲ ਸਕੇ। ਬੱਚੀ ਨੇ cake ਖਾ ਕੇ ਆਪਣੀ ਜਾਨ ਗਵਾ ਦਿੱਤੀ। cake ਦੇ ਵਿੱਚ ਅਜਿਹਾ ਕੀ ਸੀ? ਸਿਹਤ ਵਿਭਾਗ ਵੀ ਇਸ ਨੂੰ ਲੈ ਕੇ ਪੁਲਿਸ ਦੀ ਜਿਹੜੀ ਜਾਂਚ ਦੇ ਵਿੱਚ ਮਦਦ ਕਰੇਗਾ। ਹੁਣ ਦੇਖਣਾ ਇਹ ਹੋਵੇਗਾ ਕਿ cake ਬੇਕਰੀ ਦੇ ਮਾਲਕ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਇਹਨਾਂ ਕਰਿੰਦਿਆਂ, ਇਹਨਾਂ ਮਜ਼ਦੂਰਾਂ ਨੂੰ ਜਿਹੜਾ ਆ ਫੜ ਲਿਆ ਗਿਆ ਤੇ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰਿਮਾਂਡ ਦੇ ਦੌਰਾਨ ਕਿਹੜੇ-ਕਿਹੜੇ ਖੁਲਾਸੇ ਕਰਨਗੇ।
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।